ਕਾਰ ਹੱਥ ਸੇ ਜੋ ਮਾਪਿਆਂ ਦੇ ਇਕਲੌਤੇ ਪੁੱਤ ਦੀ ਹੋਈ ਦਰਦਨਕ ਮੌਤ ਪ੍ਰਧਾਨ ਸਾਹਿਬ ਜੀ ਦੱਸਣ ਤੇ ਹੈ ਜੀ ਵੀ ਉਹ ਗਾਡੀ ਵਾਸ਼ ਕਰਾਉਣ ਗਿਆ ਸੀਗੇ ਜੀ ਤੇ ਰਸਤੇ ਵਿੱਚ ਬਾਅਦ ਚ ਐਕਸੀਡੈਂਟ ਹੋ ਗਿਆ ਤੇ ਇਹਨਾਂ ਨੂੰ ਕਾਲ ਆਈ ਆ ਟ੍ਰਾਲ ਪੰਪ ਆਏ ਨੇ ਕੀਤੀ ਆ ਜੀ ਤੇ ਜਦੋਂ ਜਾ ਕੇ ਗਏ ਆ ਤਾਂ ਗੰਭੀਰ ਹਾਲਤ ਸੀਗੀ ਤੇ ਸਿਵਲ ਹਸਪੀਟਲ ਲੈ ਗਿਆ ਤੋਂ ਉਹਨਾਂ ਨੇ ਮ੍ਰਿਤਕ ਘੋਸ਼ ਕਰਤਾ ਜੀ ਕਾਰ ਦੇ ਉੱਡੇ ਪਰ ਖੱਜ ਪਾਜੀ ਮੈਂ ਰਾਤ ਪੰਪ ਦੇ ਡਿਊਟੀ ਕਰਦਾ ਹਾਂ ਮੈਨੂੰ ਬਹੁਤ ਜ਼ਿਆਦੀ ਖੜਕੇ ਦੀ ਆਵਾਜ਼ ਆਈ ਮੈਂ ਇਧਰੋਂ ਜਦੋਂ ਬਾਹਰ ਨਿਕਲ ਕੇ ਦੇਖਿਆ ਨਾ ਜਦੋਂ ਮੈਂ ਬਾਹਰ ਗਿਆ ਆ ਮੈਂ ਪਾਜੀ ਤੇ ਮੈਂ ਦੇਖਿਆ ਵੀ ਉਹ ਇੱਕ ਸਾਈਡ ਗੱਡੀ ਦੀ ਪਈ ਇੱਕ ਸਾਈਡ ਤੇ ਲੱਭੀ ਨਹੀਂ ਪੰਜ ਸੱਤ ਮਿੰਟਾਂ ਦੇ ਵਿੱਚ ਦੂਜੀ ਸਾਈਡ ਲੱਭੀ ਦੂਜੀ ਸਾਈਡ ਤੋਂ ਜਦੋਂ ਗਾਹਾਂ ਗਏ ਆ ਉੱਥੇ ਮੈਂ ਉਤਮੀਰ ਬੈਠਾ ਏ ਉਹ ਲੰਮੇ ਪੈ ਕੇ ਇਕਲੌਤੇ ਪੁੱਤ ਨੂੰ ਘਰ ਉਡੀਕ ਰਿਹਾ ਸੀ ਪਰਿਵਾਰ ਪਰ ਆ ਗਈ ਇਹ ਮਨਹੂਜ਼ ਖਬਰ ਘਟਨਾ ਅਚਨਚੇਤ ਮੋੜੇ ਓਵਰ ਸਪੀਡ ਥੋੜੀ ਤੇ ਉਸ ਦੇ ਕਾਰਨ ਕਰ ਕੰਟਰੋਲ ਨਹੀਂ ਹੋਈ ਗੱਡੀ ਪਰਿਵਾਰ ਨੇ 8 ਅਗਸਤ ਨੂੰ ਮਨਾਉਣਾ ਸੀ 18ਵਾਂ ਜਨਮ ਦਿਨ ਬੀਤੀ ਰਾਤ ਕਪੂਰਥਲਾ ਸੁਲਤਾਨਪੁਰ ਲੋਧੀ ਮਾਰਗ ਤੇ ਪਿੰਡ ਉੱਚਾ ਬੇਟ ਨੇੜੇ ਇੱਕ ਤੇਜ਼ ਰਫਤਾਰ ਕਾਰ ਬੇਕਾਬੂ ਹੋ ਕੇ ਦਰਖਤ ਨਾਲ ਜਾ ਟਕਰਾਈ ਜਿਸ ਕਾਰਨ ਕਾਰ ਚਾਲਕ ਨੌਜਵਾਨ ਦੀ ਘਟਨਾ ਸਥਾਨ ਤੇ ਹੀ ਦਰਦਨਾਕ ਮੌਤ ਹੋ ਗਈ ਜਿਸ ਦੀ ਪਹਿਚਾਨ ਉਤਮ ਸਿੰਘ ਪੁੱਤਰ ਵਿਕਰਮ ਸਿੰਘ ਉੱਚਾ ਵਾਸੀ ਪਿੰਡ ਉੱਚਾ ਬੇਟ ਵੱਜੋ ਹੋਈ ਹੈ ਘਟਨਾ ਸਮੇਂ ਮੌਜੂਦ ਇੱਕ ਪੈਟਰੋਲ ਪੰਪ ਕਰਮੀ ਜਿਸ ਨੇ ਪੂਰਾ ਇਹ ਮੰਜ਼ਰ ਆਪਣੀ ਅੱਖੀ ਵੇਖਿਆ ਤਾਂ ਪਰਿਵਾਰ ਨੂੰ ਫੋਨ ਕੋਲ ਕੀਤੀ ਸੀ ਉਸ ਵਿਅਕਤੀ ਦਾ ਕੀ ਕਹਿਣਾ ਸੀ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਹਾਂਜੀ ਸਰ ਕੀ ਨਾਮ ਤੁਹਾਡਾ ਸੰਦੀਪ ਸਿੰਘ ਭਾਜੀ ਸੰਦੀਪ ਸਿੰਘ ਜੀ ਜਿਹੜੀ ਰਾਤ ਪੈਟਰੋਲ ਪੰਪ ਦੇ ਸਾਹਮਣੇ ਘਟਨਾ ਵਾਪਰੀ ਉਹ ਕਿਵੇਂ ਵਾਪਰੀ ਆ ਭਾਜੀ ਮੈਂ ਰਾਤ ਪੰਪ ਤੇ ਡਿਊਟੀ ਕਰਦਾ ਹਾਂ ਮੈਨੂੰ ਬਹੁਤ ਜ਼ਿਆਦੀ ਖੜਕ ਕੇ ਦੀ ਆਵਾਜ਼ ਆਈ ਮੈਂ ਇਧਰੋਂ ਜਦੋਂ ਬਾਹਰ ਨਿਕਲ ਕੇ ਦੇਖਿਆ ਨਾ ਜਦੋਂ ਮੈਂ ਬਾਹਰ ਗਿਆ ਆ ਮੈਂ ਭਾਜੀ ਤੇ ਮੈਂ ਦੇਖਿਆ ਵੀ ਉਹ ਇੱਕ ਸਾਈਡ ਗੱਡੀ ਦੀ ਪਈ ਸੀ ਇੱਕ ਸਾਈਡ ਤੇ ਲੱਭੀ ਨਹੀਂ ਪੰਜਾ ਸੱਤਾ ਮਿੰਟਾਂ ਦੇ ਵਿੱਚ ਦੂਜੀ ਸਾਈਡ ਲੱਭੀ ਦੂਜੀ ਸਾਈਡ ਤੋਂ ਜਦੋਂ ਗਾਹਾਂ ਗਏ ਆ ਉੱਥੇ ਮੇ ਉਤਮਵੀਰ ਬੈਠਾ ਏ ਉਹ ਲੰਮੇ ਪੈਗੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਹੈ ਨਾ ਤੁਸੀਂ ਉਹਨਾਂ ਨੂੰ ਪਹਿਲਾਂ ਤੋਂ ਜਾਣਦੇ ਸੀਗੇ ਹਾਂਜੀ ਹਾਂਜੀ ਇੱਕੋ ਪਿੰਡ ਦੇ ਭਾਜੀ ਠੀਕ ਹੈ ਜੀ ਹਾਂਜੀ ਹਾਂਜੀ ਠੀਕ ਹੈ ਆਪਣਾ ਭਰਾ ਹੀ ਆ ਠੀਕ ਹੈ ਕੀ ਦੇ ਮੌਕੇ ਤੇ ਭਾਜੀ ਫੇ ਉਹ ਜਿਹੜੀ ਗੱਡੀ ਉਹ ਵੀ ਦੋ ਤਿੰਨ ਹਿੱਸਿਆਂ ਚ ਪਈ ਸੀ ਜੀ ਤੇ ਉਤਮ ਵੀ ਭਾਜੀ ਵੀ ਪਿਆ ਸੀ ਇਦਾਂ ਲੰਮੇ ਸੀ ਉਹ ਪੈਰ ਉਹਨਾਂ ਦੇ ਘਰ ਦੇ ਵਿੱਚ ਸੀ ਤੇ ਜਦੋਂ ਮੈਂ ਦੇਖਿਆ ਦੁੱਖਿਆ ਤੇ ਲੱਗ ਜਿਹੜੇ ਹੋਰ ਬੰਦੇ ਗਏ ਫੇ ਭਾਈ ਉਹਨਾਂ ਨੂੰ ਫੋਨ ਕੀਤਾ ਜੀ ਤੇ ਭਾਜੀ ਹੁਣ ਆਏ ਫੇ ਬਾਹਰ ਕੱਢਿਆ ਮੁੰਡੇ ਨੂੰ ਉਤਮ ਨੂੰ ਫੇ ਸ਼ਹਿਰ ਲੈ ਗਏ ਭਾਜੀ ਉੱਥੇ ਉਹਨਾਂ ਨੇ ਉਹਨਾਂ ਨੂੰ ਫੇ ਮਿਤਕ ਕੁਝ ਕਰਤਾ ਹਾਂਜੀ ਹਾਂਜੀ ਠੀਕ ਹੈ ਜੀ ਹਾਂਜੀ ਤੇ ਬਾਅਦ ਚੋਂ ਫੇ ਘਰੇ ਲੰਦਾ ਸੀ ਤੇ ਇੱਕ ਘਟਨਾ ਦੇ ਕੋਈ ਕਾਰਨ ਸਾਹਮਣੇ ਆਏ ਕੋਈ ਵੀ ਕਿ ਆ ਸਕੇ ਆਪਰ ਆ ਨਹੀਂ ਭਾਜੀ ਬੰਨੋ ਤਾਂ ਖੜਕੇ ਦੀ ਆਵਾਜ਼ ਆਈ ਮੈਂ ਫੇਰ ਉੱਠ ਕੇ ਗਿਆ ਜੀ ਜੀ ਸਹੀ ਬੰਦੇ ਦੋ ਸੀ ਦੋਵੇਂ ਜਣੇ ਉੱਠ ਕੇ ਗਏ ਤੇ ਉੱਥੇ ਜਾ ਕੇ ਦੇਖਿਆ ਫੇ ਗੱਡੀ ਦੂਣ ਤਨੇ ਹਿੱਸਿਆਂ ਦੇ ਵਿੱਚ ਖਿਲਰੀ ਪਈ ਪਹਿਲੋਂ ਸਾਨੂੰ ਇੱਕ ਚੀਜ਼ ਹੀ ਦਿਖੀ ਆ ਦੂਜੀ ਜਿਹੜੀ ਬਾਅਦ ਚੋ ਦਿਖੀ ਕਿਉਂਕਿ ਉੱਥੇ ਛਾਪੀਆਂ ਹੀ ਭਾਜੀ ਨੇ ਰਵੋ ਜੀ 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 ਹਾਂ ਜਦੋਂ ਲੱਭਦੇ ਰਹੇ ਫੇ ਪਤਾ ਲੱਗਾ ਜਿੱਦਾਂ ਸਾਈਡਾਂ ਦੇ ਗੱਡੀ ਗੁੱਡੀ ਲੱਗੀ ਫੇ ਚ ਐਸੀ ਦਾ ਪਤਾ ਲੱਗਾ ਠੀਕ ਹੈ ਹਾਂਜੀ ਇਹ ਕਾਫੀ ਦੂਰ ਤੱਕ ਸਮਾਨ ਜਿਹੜਾ ਕਾਰ ਦਾ ਖਿਲਰਿਆ ਹੋਇਆ ਹੈ ਭਾਜੀ ਹਾਂਜੀ ਖਿਲਰਿਆ ਹੈ ਭਾਜੀ ਕਾਫੀ ਦੂਰ ਤੱਕ ਹੀ ਕੋਈ ਚੱਕਾ ਕਿਤੇ ਸੀ। ਕੋ ਲਿਸੈਂਸਰ ਕੇ ਬੰਨੇ ਨੂੰ ਚਲ ਗਿਆ। ਠੀਕ ਹੈ। ਇੰਜਣ ਕਿਤੇ ਆ ਡਿੱਗੀ ਆ ਬੈਕ ਸਾਈਡ ਕਿਤੇ ਹੈ। ਬੈਕ ਸਾਈਡ ਪਹਿਲਾਂ ਪਿੱਛੇ ਵੱਜ ਗਈ ਨਾ ਜਿੱਥੇ ਹਾਂ। ਕਿਕਰ ਤੇ ਉਹ ਉੱਥੇ ਰਹਿ ਗਈ ਆ। ਠੀਕ ਹੈ। ਦੂਜੀ ਸਾਈਡ ਅੱਗੇ ਚਲ ਗਈ ਆ। ਠੀਕ। ਉਸ ਤੋਂ ਅੱਗੇ ਉੱਤੋਂ ਭਾਈ ਬੈਠੇ ਹੋ ਤੇ ਲੰਮੇ ਪੈ ਗਏ। ਠੀਕ ਹੈ। ਯਾਨੀ ਕਿ ਉਹਨਾਂ ਨੂੰ ਕੋ ਹੋਸ਼ ਨਹੀਂ ਹੈਗੀ। ਠੀਕ। ਹਾਂਜੀ। ਤੁਹਾਨੂੰ ਦੱਸ ਦੇ ਕਿ ਹਾਸੇ ਤੋਂ ਬਾਅਦ ਕਾਰ ਦਾ ਸਪੀਡੋਮੀਟਰ 165 ਕਿਲੋਮੀਟਰ ਪ੍ਰਤੀ ਘੰਟਾ ਗਤੀ ਦਰਸਾ ਰਿਹਾ। ਜਿਸ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਾਰ ਬਹੁਤ ਤੇਜ਼ ਰਫ਼ਤਾਰ ਹੋਵੇਗੀ ਜਿਸ ਕਨ ਇਹ ਹਾ사 ਗ੍ਰਸਤ ਹੋਈ ਹੈ ਕਾਰ ਦੇ ਪਰਖੱਚੇ ਉੱਡੇ ਦੇਖ ਕੇ ਹਰ ਇੱਕ ਦਾ ਦਿਲ ਦਹਿਲਾ ਜਾਵੇਗਾ ਕਿਉਂਕਿ ਕਾਰ ਦਾ ਮਲਬਾ ਸੈਂਕੜੇ ਫੁੱਟ ਦੂਰ ਤੱਕ ਖਿਲਰਿਆ ਦਿਖਾਈ ਦੇ ਰਿਹਾ ਪਹਿਲੇ ਨਜ਼ਰੀਏ ਮਹਿਸੂਸ ਹੋਇਆ ਕਿ ਜਿਵੇਂ ਇਸ ਦੀ ਹਾਲਤ ਕਿਸ ਨੇ ਜਾਣ ਬੁਝ ਕੇ ਕਰ ਦਿੱਤੀ ਹੋਵੇ ਤੇ ਵੱਖ-ਵੱਖ ਭਾਗਾਂ ਵਿੱਚ ਵੰਡ ਦਿੱਤਾ ਗਿਆ ਹੋਵੇ ਪਰਿਵਾਰਿਕ ਮੈਂਬਰਾਂ ਨੇ ਰੋ ਰੋ ਦੱਸਿਆ ਕਿ ਅਸੀਂ ਤਾਂ ਆਪਣੇ ਪੁੱਤਰ ਦਾ 18ਵਾਂ ਜਨਮ ਦਿਨ ਮਨਾਉਣ ਦੀਆਂ ਤਿਆਰੀਆਂ ਕਰ ਰਹੇ ਹਾਂ ਪਰ ਹੋਣੀ ਕੁਝ ਹੋਰ ਹੀ ਮਨਜ਼ੂਰ ਸੀ ਇਹ ਵੀ ਦੱਸ ਦਈਏ ਕਿ ਮ੍ਰਿਤਿਕ ਦੇ ਪਿਤਾ ਵਿਕਰਮ ਸਿੰਘ ਉੱਚਾ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸਨ ਜਿਸ ਕਾਰਨ ਉਹਨਾਂ ਦਾ ਇਲਾਕੇ 'ਪੱਛ ਚੰਗਾ ਅਸਰ ਰਸੂਕ ਤੇ ਉਹਨਾਂ ਨਾਲ ਅਫਸੋਸ ਕਰਨ ਵਾਲੇ ਲੋਕਾਂ ਦਾ ਤਾਂ ਤਾਂ ਲੱਗਿਆ ਹੋਇਆ ਹਾਂਜੀ ਸਰ ਕੀ ਨਾਮ ਤੁਹਾਡਾ ਸਰ ਮੇਰਾ ਨਾਮ ਮੰਗਲ ਸਿੰਘ ਸੈਫਲਾਬਾਦ ਦੇ ਵਿਕਰਮਜੀਤ ਸਿੰਘ ਪ੍ਰਧਾਨ ਜਿਹੜੇ ਮੇਰੇ ਪਰਮ ਮਿੱਤਰ ਸੀਗੇ ਜਿਹੜੇ ਬੱਚੇ ਦੀ ਛੜਕਾਤ ਸੇਚ ਮੌਤ ਹੋਈ ਹੈ ਮਤਲਬ ਕਿਵੇਂ ਹੋਈ ਹੈ ਇਹ ਪ੍ਰਧਾਨ ਸਾਹਿਬ ਜੀ ਦੱਸਣ ਤੇ ਹੈ ਜੀ ਵੀ ਉਹ ਗੱਡੀ ਵਾਸ਼ ਕਰਾਉਣ ਗਿਆ ਸੀਗੇ ਜੀ ਤੇ ਰਸਤੇ ਵਿੱਚ ਬਾਅਦਚ ਐਕਸੀਡੈਂਟ ਹੋ ਗਿਆ ਤੇ ਇਹਨਾਂ ਨੂੰ ਕਾਲ ਆਈ ਆ ਪਟਵਲ ਪੰਪ ਆਏ ਨੇ ਕੀਤੀ ਆ ਜੀ ਤੇ ਜਦੋਂ ਜਾ ਕੇ ਗਏ ਆ ਤਾਂ ਗੰਭੀਰ ਹਾਲਤ ਸੀਗੀ ਤੇ ਠੱਕੇ ਸਿਵਲ ਹਸਪੀਟਲ ਲੈ ਗਏ ਤਾਂ ਉਹਨਾਂ ਨੇ ਮ੍ਰਿਤਕ ਘੋਸ਼ਿਤ ਕਰਤਾ ਜੀ ਸਦਮਾ ਇੰਨਾ ਜ਼ਿਆਦਾ ਹੋ ਗਿਆ ਵਾ ਵੀ ਇਤੋਂ ਕਿ ਸ਼ਬਦ ਹੈ ਨਹੀਂ ਕੋਈ ਉਹਨੂੰ ਜਿੰਨਾ ਸਾਡੇ ਪ੍ਰਧਾਨ ਸਾਹਿਬ ਨਾਲ ਜਾਂ ਪਰਦਾ ਪਰਿਵਾਰ ਦੇ ਨਾਲ ਜਿੰਨਾ ਧੱਕਾ ਕਰ ਗਿਆ ਇਸ ਟਾਈਮ ਤੇ ਸਾਡੇ ਦੋ ਤਿੰਨ ਪਿੰਡਾਂ ਦੇ ਵਿੱਚ ਪੂਰੀ ਸੋਗ ਦੀ ਲਹਿਰ ਰਿਹਾ ਜੀ ਤੇ ਮਾਰਾ ਇਹਨੇ ਬਹੁਤ ਕਾ ਕੀਤਾ ਬੱਚਾ ਵੀ ਗਰ ਇਕੱਲਾ ਇਕੱਲਾ ਸੀ ਕਹਿੰਦੇ ਇਕੱਲਾ ਇਕੱਲਾ ਬੱਚਾ ਸੀ ਜੀ ਇਹਦੀ 8 ਤਰੀਕ ਨੂੰ ਉਹਦਾ ਬਾਡੇ ਸੀਗਾ ਉਹਨੂੰ ਮਾ ਸਾਲ ਲੱਗਣਾ ਸੀ ਹਲੇ 18 ਸਾਲ ਨਹੀਂ 18 ਸਾਲ ਦੇ ਸੀ ਹਾਂਜੀ ਔਰ ਇੱਕ ਤਰੀਕ ਨੂੰ ਬੇਟੇ ਨੇ ਕੁਸ਼ਤੀ ਕੀਤੀ ਹਲੇ ਜੀ ਪਹਿਲਵਾਨੀ ਕਰਦੇ ਸੀਗੇ ਬਹੁਤ ਵਧੀਆ ਸਰੀਰ ਸੀਗਾ ਹਾਂਜੀ ਹੋਰ ਵੀ ਬੱਚਿਆਂ ਨੂੰ ਦੱਸਦੇ ਪ੍ਰੇਰਿਤ ਕਰਦੇ ਸੀਗੇ ਪ੍ਰੇਰਿਤ ਕਰਨੇ ਸੀ ਗਰਾਊਂਡ ਦੇ ਵਿੱਚ ਲਿਆ ਕੇ ਜਾਂਦੇ ਸੀਗੇ ਤੇ ਪ੍ਰਧਾਨ ਜੀ ਵੀ ਇਹੋ ਹੀ ਕੰਮ ਕਰਦੇ ਸੀਗੇ ਵੀ ਜਿਮ ਜਾਂਦੇ ਸੀ ਬੱਚਿਆਂ ਨੂੰ ਗਾਈਡ ਕਰਦੇ ਸੀਗੇ ਜੀ ਖੇਡਾਂ ਵੱਲ ਨੇ ਪ੍ਰਮੋਟ ਕਰਦੇ ਸੀ ਕਿੱਡਾ ਨੂੰ ਪ੍ਰਮੋਟ ਕਰਦੇ ਸੀ ਪਰ ਮਹਾਰਾਜ ਨੇ ਜੋ ਪ੍ਰਧਾਨ ਜੀ ਨੇ ਕੀਤਾ ਵਾ ਬਹੁਤ ਮਾੜਾ ਕੀਤਾ ਤੇ ਬਹੁਤ ਬਹੁਤ ਮਾੜਾ ਕੀਤਾ ਜੀ ਇਥੋਂ ਕਿ ਕਿਤੇ ਤਾਂ ਇਹ ਅੰਤਨ ਸੰਸਕਾਰ ਕਿਦੋਂ ਕਰ ਰਹੇ ਆ ਇਹ ਦੇਖੋ ਜੀ ਉਹਦੇ ਪਰਿਵਾਰਿਕ ਥੋੜਾ ਵਿਦੇਸ਼ ਦੇ ਵਿੱਚ ਵਿਦੇਸ਼ ਵਿੱਚ ਆ ਜੀ ਹਾਂਜੀ ਜਦੋਂ ਆਉਣਗੇ ਠੀਕ ਹੈ ਤੇ ਉਸ ਤੋਂ ਬਾਅਦ ਫਿਰ ਸਾਰਿਆਂ ਨੂੰ ਦੱਸਿਆ ਜਾਊਗਾ ਜਦੋਂ ਸੰਸਕਾਰ ਹੋਊਗਾ ਤੇ ਠੀਕ ਸਾਰਿਆਂ ਨੂੰ ਠੀਕ ਹੈ ਹਾਂਜੀ ਬੜਾ ਕੀ ਨੋਟਾ ਮੇਰਾ ਭਾਈ ਗਗਨਪਾਲ ਸਿੰਘ ਨਾਮ ਹੈ। ਕਿਹੜਾ ਪਿੰਡ ਤੁਹਾਡਾ? ਪਿੰਡ ਉੱਚਾ ਭਾਈ। ਜਿਹੜੇ ਇਹ ਕਟੜਾ ਗਰਸ ਵਿੱਚ ਨੌਜਵਾਨ ਦੀ ਮੌਤ ਹੋਈ ਹੈ ਤੁਹਾਡੇ ਕੀ ਲੱਗਦੇ ਸੀ? ਆਪਣਾ ਭਤੀਜਾ ਹੀ ਲੱਗਦਾ ਈ ਬੰਦੋ। ਕਿੰਨੀ ਕਮਰ ਰਸੀਵਨਾਂ ਦੀ? ਉਹਨਾਂ ਦੀ 17 ਸਾਲ ਉਮਰ ਹੀ ਤੇ 8 ਗੁਰ 8 8 ਤਰੀਕ ਨੂੰ ਉਹਨੂੰ ਲੱਗਣਾ ਈ ਫਾਰਮ ਮੀਨ। ਹਾਂ ਹਾਂ। ਤੇ ਕਟੜਾ ਕਿਵੇਂ ਵਾਪਰੀ ਆ? ਉਹ ਵਾਪਰੀ ਭਾਈ ਮੰਡੀ ਮਣੋਂ ਆਇਆ ਤੇ ਇੱਥੇ ਆਣ ਕੇ ਦੋਸਤ ਨੂੰ ਛੱਡ ਗਿਆ ਤੇ ਇਧਰੋਂ ਲੈਣ ਜਾਂਦਾ ਦੋਸਤ ਨੂੰ। ਤੇ ਇਹ ਗੱਲ ਹੋ ਗਈ। ਉਹ ਤੁ ਚਲ ਗਿਆ ਦੁਨੀਆ ਤੇ ਕੀ ਕਰੇ ਬੰਦਾ ਮੌਤ ਜਿਹੜੀ ਨੌਜਵਾਨ ਦੀ ਮੌਕੇ ਤੇ ਹੋ ਗਈ ਸੀ ਮੌਕੇ ਤੇ ਹੋ ਗਈ ਭਾਈ ਇਰਾਦਾ ਦਾ ਆ ਵੀ ਨਹੀਂ ਲਿਆ ਮੁੰਡੇ ਨੇ ਪਰਿਵਾਰ ਨੂੰ ਭਾਈ ਇੰਨੇ ਬਸ ਪਤਾ ਲੱਗ ਗਿਆ ਮੁੰਡੇ ਦੇ ਯਾਰ ਦੋਸਤ ਨੇ ਉਹਨੇ ਫੋਨ ਕੀਤਾ ਲੱਭ ਲੁੱਭ ਲਿਆ ਇੱਥੇ ਆ ਜਦੋਂ ਪਰਿਵਾਰ ਮੌਕੇ ਤੇ ਪਹੁੰਚਿਆ ਨੌਜਵਾਨ ਨੂੰ ਅਸਤਵ ਵੀ ਲੈ ਜਾਏਗਾ ਕਿ ਸਰਚ ਹੀ ਸਰਚ ਜਦੋਂ ਤੁਹਾਨੂੰ ਪਤਾ ਇੱਥੇ ਇੰਦਾ ਪਾੜ ਪੈ ਗਿਆ ਕੀ ਕਰੂ ਬੰਦਾ ਇੱਥੇ ਜੀ ਜੀ ਇਥੋਂ ਇਨੀ ਸਪੀਡ ਨਾਲ ਆਇਆ ਗਿਆ ਤੇ ਬੰਦੇ ਤੇ ਕੀ ਕਰੂ ਬੰਦਾ ਇੱਥੇ ਬੰਦਾ ਸਹਕਾਰ ਦੇ ਵਿੱਚ ਅੰਦਾਜ਼ਾ ਲਾਇਆ ਜਾ ਸਕਦਾ ਵੀ ਤਿੰਨ ਜਿਹੜੇ ਉਹਦੇ ਹਿੱਸੇ ਹੋ ਗਏ ਘਰ ਦੇ ਹਾਂਜੀ ਭਾਈ ਤਿੰਨ ਹਿੱਸੇ ਹੋ ਗਏ ਕੀ ਕਰੇ ਬੰਦਾ ਭਾਈ ਕਾਸ ਤੇ ਭਾਈ ਲੋਹਾ ਤੇ ਕੁੱਟ ਕੇ ਸਿੱਧਾ ਹੈ ਨਾ ਬੰਦਾ ਥੋੜੀ ਵਿਛੋੜਾ ਪਾਇਆ ਜਿੰਨੇ ਉਹ ਆ ਜਾਣਾ ਵਾ ਵੇ ਆਪਾਂ ਕੁੱਟ ਕੇ ਸਿੱਧਾ ਕਰ ਲਾਂਗੇ ਬੰਦਾ ਜਿਹੜਾ ਚੱਲ ਜਾਂਦਾ ਦੁਨੀਆ ਤੋਂ ਭਾਜੀ ਉਹ ਨਹੀਂ ਆਉਂਦਾ ਜਿਹੜਾ ਦਿੱਕ ਨੌਜਵਾਨ ਨੇ ਜੀ ਪਰਿਵਾਰ ਦੇ ਵਿੱਚ ਕੋਣ ਕੋਣ ਸੀ ਕਿ ਭਾਈ ਇਹਨਾਂ ਦੇ ਪਰਿਵਾਰ ਤੇ ਆ ਗਿਆ ਇਹਨਾਂ ਦਾ ਪਿਤਾ ਜੀ ਇਹਨਾਂ ਦੇ ਮੰਮੀ ਹੈਗੇ ਆ ਇਹਨਾਂ ਦੇ ਭੈਣ ਵਾਂ ਆਪਹੀ ਭਾਈ ਗੱਲਾ ਗੱਲਾ ਭਾਈ ਮੋਹਰਾ ਜੀ ਬੰਲੇ ਬੱਚੇ ਦਾ ਜਾਗਾ ਮੈਂ ਤੱਕ ਸਰੀਰ ਕਿੱਥੇ ਆਉਣ ਇਸ ਟਾਈਮ ਇਹ ਹੁਣ ਭਾਈ ਕੀਰਾਂ ਵਾਲੀ ਆ ਅੱਛਾ ਹਾਂਜੀ ਰਿਜਰ ਆ ਤੇ ਕੀ ਵਾਲੀ ਉੱਥੇ ਲੱਗਾ ਸਰਕਾਰ ਜਿਹੜਾ ਪਰਿਵਾਰ ਦੇ ਸਰਕਾਰ ਭਾਈ ਬਾਹਰੋਂ ਆਣ ਕੇ ਕੈਨੇਡਾ ਜੋ ਭਾਈ ਤੇ ਫੇਰ ਸਰਕਾਰ ਕਰਾਂਗੇ ਠੀਕ ਹੈ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਰਾਜਵੀਰ ਸਿੰਘ ਦਾ ਜਿਹੜੇ ਬੱਚੇ ਨਾ ਇੱਕ ਘਟਨਾ ਵਾਪਰੀ ਉਹ ਤੁਹਾਡੀ ਕਿ ਲੱਗਦੇ ਸੀ ਮੇਰਾ ਭਾਂਜਾ ਸੀ ਕਿੰਨੀ ਕਿੰਨੀ ਉਮਰ ਸੀ ਉਹਨਾਂ ਦੀ ਨਾ 17 ਸਾਲ ਉਮਰ ਉਹ ਤੋਂ ਵੀਰ ਪਹਿਲਵਾਨ ਤੇ ਨਾਂ ਨਾਲ ਜਾਣਿਆ ਜਾਂਦਾ ਇਲਾਕੇ ਵਿੱਚ ਆਪਣੇ ਨਵੇਂ ਪਹਿਲਵਾਨ ਤਿਆਰ ਹੋ ਰਿਹਾ ਸੀ ਚਲਵਾਨੀ ਕਰਦੇ ਸੀ ਹਾਂਜੀ ਹਾਂਜੀ ਬਹੁਤ ਸ਼ੇਰ ਵਾਂਗੂ ਪਲਿਆ ਹਾਂਜੀ ਹਾਂਜੀ ਉਹਨਾਂ ਕੋਲ ਦੇ ਹੁੰਦੇ ਹੁੰਦਾ ਪ੍ਰਿਤਪਾਲ ਪਹਿਲਵਾਨ ਜਿਹੜਾ ਉਹਨਾਂ ਕੋਲ ਜਾਣਕਾਰੀ ਸਾਹਮਣੇ ਆਈ ਕਿ ਘਟਨਾ ਕਿਵੇਂ ਵਾਪਰੀ ਘਟਨਾ ਤਿਰਸ਼ਾ ਮੋੜੇ ਓਵਰ ਸਪੀਡ ਥੋੜੀ ਤੇ ਉਸਦੇ ਕਾਰਨ ਫਿਰ ਕੰਟਰੋਲ ਨਹੀਂ ਹੋਈ ਗੱਡੀ ਇਹ ਜਿਹੜੇ ਕਾਰਨ ਸਾਹਮਣੇ ਆਇਆ ਹੈ ਬਾਕੀ ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਹਾਲਾਤ ਜਿਹੜੇ ਬੱਚੇ ਅਕਸਰ ਹੀ ਇਹ ਗੱਡੀਆਂ ਵੜੀਆਂ ਤੇਜ਼ ਚਲਾਉਂਦੇ ਉਹਨਾਂ ਨੂੰ ਕੁਝ ਜਿਹੇ ਮੈਸੇਜ ਦੇਣਾ ਚਾਹੁੰਦੇ ਆ ਨਹੀਂ ਫੜਾਉਣੀ ਚਾਹੀਦੀ ਗੱਡੀ ਜੀ ਇਹ ਤੋਂ ਘੱਟ ਜਿੰਨਾ ਕਿ 18 ਸਾਲ ਤੋਂ ਬਾਅਦ ਜਿਹੜੀ ਆ ਫਿਰ ਵੀ ਨਾਲ ਬੈਠਣਾ ਚਾਹੀਦਾ ਇਕੱਲਿਆਂ ਨਹੀਂ ਭੇਜਣਾ ਚਾਹੀਦਾ